अर्जेंट और, और इमीडिएट एक पॉजिटिव नोट ਦੇ ਉੱਪਰ ਹੋਣ ਜਾ ਰਹੀ ਪ੍ਰੈਸ ਕਾਨਫਰੰਸ ਦਾ ਹਿੱਸਾ ਬਣਨ ਦੇ ਲਈ ਉਹਨੂੰ ਕਵਰ ਕਰਨ ਦੇ ਲਈ ਪਹੁੰਚੋ ਮੇਰੇ ਨਾਲ ਮੇਰੇ ਸਾਥੀ ਨੀਲ ਗਰਗ ਜੀ ਪਾਰਟੀ ਦੇ ਸਪੋਕਸਪਰਸਨ ਔਰ ਦੀਪਕ ਵਾਲੀ ਜੀ ਪਾਰਟੀ ਦੇ ਸਾਡੇ ਸੀਨੀਅਰ ਕਲੀਗ ਨੇ ਸਾਥੀਓ ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ ਇਹ ਤੁਸੀਂ ਦੇਖਿਆ ਕਿ ਪਿਛਲੇ ਹਫਤੇ ਪਿਛਲੇ ਬੁੱਧਵਾਰ ਯਾਨੀ ਕਿ 14 ਔਰ 15 ਤਰੀਕ ਦੀ ਰਾਤ ਨੂੰ ਖੰਨਾ ਦੇ ਸ਼ਿਵਪੁਰੀ ਮੰਦਿਰ ਦੇ ਵਿੱਚ ਇੱਕ ਚੋਰੀ ਹੋਈ ਜਿਸ ਦੌਰਾਨ ਸ਼ਿਵਲਿੰਗ ਔਰ ਭਗਵਾਨ ਦੀ ਮੂਰਤੀ ਜਿਹੜੀ ਉਹਨੂੰ ਖੰਡਿਤ ਕੀਤਾ ਗਿਆ ਜਿਹਦੇ ਨਾਲ ਕੱਲੇ ਪੰਜਾਬ ਦੇ ਵਿੱਚ ਹੀ ਨਹੀਂ ਪੂਰੇ ਦੇਸ਼ ਦੇ ਵਿੱਚ ਔਰ ਕੱਲੇ ਹਿੰਦੂ ਸਮਾਜ ਦੇ ਨਹੀਂ ਹਰ ਵਰਗ ਦੇ ਲੋਕਾਂ ਦੇ ਦੀਆਂ ਭਾਵਨਾਵਾਂ ਨੂੰ ਆਹਤ ਪਹੁੰਚੀ ਠੇਸ ਲੱਗੀ ਔਰ ਉਸ ਥੇਜ਼ ਦਾ ਰੋਸ ਜਿਹੜਾ ਪੂਰੇ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਿਆ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਸਪੈਸੀਫਿਕਸ ਨੇ ਜਿਹੜੇ ਉਹ ਆਲਰੇਡੀ ਜਿਹੜੀ ਪ੍ਰੈਸ ਕਾਨਫਰੰਸ ਹੁਣ ਤੋਂ 3 ਘੰਟੇ ਪਹਿਲਾਂ ਐਸਐਸਪੀ ਖੰਨਾ ਮਿਸ ਅਸ਼ਵਨੀ ਗੋਤਿਆਲ ਕਰ ਚੁੱਕੇ ਨੇ ਆਪਣੇ ਸਾਥੀਆਂ ਦੇ ਨਾਲ ਉਹਦੇ ਉੱਪਰੋਂ ਮਿਲ ਚੁੱਕੇ ਹੋਣਗੇ ਸਪੈਸੀਫਿਕਸ ਪਰ ਇਹ ਇਸ ਕਰਕੇ ਕਰਨੀ ਜ਼ਰੂਰੀ ਹੈ ਕਿਉਂਕਿ ਕਈ ਵਾਰੀ ਆਪਾਂ ਦੇਖਿਆ ਕਿ ਜੇ ਸਪੋਜ਼ ਕੁਝ ਵੀ ਗਲਤ ਹੋ ਜਾਂਦਾ ਹੈ ਤੇ ਉਹਦੀ ਨੈਗੇਟਿਵ ਰਿਪੋਰਟਿੰਗ ਹੈ ਜਿਹੜੀ ਹੈ ਨੈਗੇਟਿਵ ਸੈਂਟੀਮੈਂਟ ਹੈ ਜਿਹੜਾ ਉਹ ਜੋ ਕੁਝ ਚੰਗਾ ਵੀ ਹੋ ਰਿਹਾ ਹੁੰਦਾ ਉਹਨੂੰ ਵੀ ਕਵਰ ਕਰ ਜਾਂਦਾ ਹੈ ਉਹਨੂੰ ਵੀ ਮਾਰਜਨਲਾਈਜ਼ ਕਰ ਜਾਂਦਾ ਹੈ ਅੱਜ ਉਸੇ ਮਕਸਦ ਦੇ ਨਾਲ ਇਹ ਪ੍ਰੈਸ ਕਾਨਫਰੈਂਸ ਰੱਖੀ ਗਈ ਹੈ ਕਿ ਕਿਸ ਕੰਪੀਟੈਂਸ ਦੇ ਨਾਲ ਮਹਿਜ਼ ਇੱਕ ਹਫ਼ਤੇ ਦੇ ਵਿੱਚ 15 ਅਗਸਤ ਨੂੰ ਸਵੇਰੇ ਤਕਰੀਬਨ 3:30 ਦਿਨ 4 ਵਜੇ ਇਹ ਚੋਰੀ ਇਹ ਜਿਹੜੀ ਔਰ ਮੂਰਤੀ ਦਾ ਖੰਡਨ ਸ਼ਿਵਲਿੰਗ ਦਾ ਖੰਡਨ ਹੈ ਜਿਹੜਾ ਉਹ ਕੀਤਾ ਗਿਆ ਮੰਦਿਰ ਦੇ ਵਿੱਚ ਤੇ ਵਿਦਨ ਵੀਕ 7 ਦਿਨਾਂ ਦੇ ਵਿੱਚ ਵਿੱਚ ਉਹਨਾਂ ਚੋਰਾਂ ਨੂੰ ਉਹਨਾਂ ਕਲਪਰੇਟਸ ਨੂੰ ਉਹਨਾਂ ਗੁਨਾਹਗਾਰਾਂ ਨੂੰ ਜਿਹੜੇ ਕਿ ਪੰਜਾਬ ਦੇ ਵਿੱਚ ਉਹਦਾ ਸਿਰਫ ਇੱਕ ਜਾਂ ਦੋ ਵਿਅਕਤੀ ਹੀ ਉਹਦੇ ਚ ਰਿਲੇਟਿਡ ਸੀਗੇ ਅਲੱਗ-ਅਲੱਗ ਸਟੇਟਾਂ ਤੋਂ ਕੋਈ ਉੱਤਰਾਖੰਡ ਤੋਂ ਕੋਈ ਕੋਈ ਮਹਾਰਾਸ਼ਟਰ ਤੋਂ ਇੱਕ ਇੰਟਰਸਟੇਟ ਗੈਂਗ ਜਿਹੜਾ ਬੜੇ ਲੰਬੇ ਸਮੇਂ ਤੋਂ ਕੰਮ ਕਰ ਰਿਹਾ ਸੀਗਾ 2009 ਤੋਂ ਪਤਾ ਲੱਗਿਆ ਕਿ ਇਹ ਇੰਟਰਸਟੇਟ ਗੈਂਗ ਜਿਹੜਾ ਉਹ ਕੰਮ ਕਰ ਰਿਹਾ ਸੀਗਾ ਜਿਹਦੀ ਮੋਡਸ ਪਰੈਂਡ ਇਹ ਹੁੰਦੀ ਸੀ ਕਿ ਉਹ ਗੂਗਲ ਇਮੇਜਸ ਤੋਂ ਮੰਦਰਾਂ ਦੀ ਲੋਕੇਸ਼ਨ ਚੱਕ ਕੇ ਤੇ ਉੱਥੋਂ ਕੀ ਕੁਝ ਮਿਲ ਸਕਦਾ ਉਹਨੂੰ ਵੈਰੀਫਾਈ ਕਰਕੇ ਉੱਥੇ ਇਮੀਡੀਏਟ ਕੁਝ ਘੰਟੇ ਪਹਿਲਾਂ ਉੱਥੇ ਪਹੁੰਚਦੇ ਸੀ ਸਟ੍ਰਾਈਕ ਕਰਦੇ ਸੀਗੇ ਤੇ ਘੰਟੇ ਤੋਂ ਘੰਟੇ ਦੇ ਵਿੱਚ ਹੀ ਉਥੋਂ ਸਾਰੇ ਜਿਹੜੇ ਵੈਲਿਊਏਬਲਸ ਨੇ ਜੇਵਰਾਤ ਨੇ ਸੋਨਾ ਚਾਂਦੀ ਹੀਰਾ ਜੋ ਜੜਿਆ ਹੁੰਦਾ ਸੀਗਾ ਉਹਨੂੰ ਲੈ ਕੇ ਨਿਕਲ ਜਾਂਦੇ ਸੀਗੇ ਤੇ ਲਖਨਊ ਦੇ ਇੱਕ ਸੁਨਿਆਰੇ ਕੋਲ ਉਹਨੂੰ ਦੇ ਦਿੱਤਾ ਜਾਂਦਾ ਸੀਗਾ ਪਿਘਲਾ ਕੇ ਇੱਕ ਦੋ ਦਿਨਾਂ ਦੇ ਵਿੱਚ ਹੀ ਤਾਂ ਕਿ ਐਵੀਡੈਂਸ ਵੀ ਖਤਮ ਹੋ ਜੇ ਉਹ ਇਸ ਤਰੀਕੇ ਦੀ ਮੋਡਸ ਆਪਰੇਂਡੀ ਪਿਛਲੇ ਕਈ ਸਾਲਾਂ ਤੋਂ ਚੱਲ ਰਹੀ ਸੀਗੀ ਔਰ ਮੈਂ ਸਮਝਦਾ ਕਿ ਇਹ ਚੋਰੀ ਕਰਨ ਦਾ ਜਿਹੜਾ ਉਹਨਾਂ ਦਾ ਜਿਹੜਾ ਤਰੀਕਾ ਸੀਗਾ ਉਹ ਵੀ ਕੋਈ ਫਿਲਮੀ ਸਟਾਈਲ ਤੋਂ ਘੱਟ ਨਹੀਂ ਸੀਗਾ ਪਰ ਮੈਂ ਸਮਝਦਾ ਕਿ ਜਿਵੇਂ ਕਿਹਾ ਜਾਂਦਾ ਕਿ ਜਿੱਥੇ ਚਾਹ ਵਹਾਰਾ ਥੇਰ ਦੇਰ ਇਜ਼ ਵੇਅ ਔਰ ਕਾਨੂੰਨ ਦੇ ਹੱਥ ਬਹੁਤ ਲੰਬੇ ਹੁੰਦੇ ਨੇ ਜੇ ਸਰਕਾਰ ਚਾਹੇ ਜੇ ਪੋਲੀਟੀਕਲ ਲੀਡਰਸ਼ਿਪ ਚਾਹੇ ਜੇ ਪੁਲਿਸ ਲਾਅ ਇਨਫੋਰਸਿੰਗ ਏਜੰਸੀਜ਼ ਚਾਹਣ ਤੇ ਇਹੋ ਜਿਹਾ ਕੋਈ ਕੰਮ ਨਹੀਂ ਹੈ ਜਿਹੜਾ ਕ੍ਰਾਈਮ ਜਿਹੜਾ ਕੇਸ ਕ੍ਰੈਕ ਨਹੀਂ ਹੋ ਸਕਦਾ ਹੈਗਾ ਇਸ ਸਬੰਧ ਦੇ ਵਿੱਚ ਮੈਂ ਦਾਦ ਦੇਣੀ ਚਾਹੂਗਾ ਧੰਨਵਾਦ ਕਰਨਾ ਚਾਹੂਗਾ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਪੂਰਨ ਸਿੰਘ ਮਾਨ ਜੀ ਦਾ ਜਿਨੇ ਕੇ ਹੋਮ ਮਿਨਿਸਟਰ ਵੀ ਨੇ ਪੰਜਾਬ ਦੇ ਪੰਜਾਬ ਦੇ ਜਿਨ੍ਹਾਂ ਦੀਆਂ ਡਾਇਰੈਕਸ਼ਨ ਦੇ ਉੱਪਰ ਬੜੇ ਕਲੀਅਰ ਕਟ ਔਰ ਸਖਤ ਡਾਇਰੈਕਸ਼ਨ ਦੇ ਉੱਪਰ ਪੰਜਾਬ ਪੁਲਿਸ ਨੇ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਜੀ ਨੇ ਉਥੋਂ ਲੁਧਿਆਣਾ ਰੇਂਜ ਦੇ ਡੀਆਈਜੀ ਮੈਡਮ ਧਨਪ੍ਰੀਤ ਕੌਰ ਜੀ ਨੇ ਔਰ ਐਸਐਸਪੀ ਯੰਗ ਆਫੀਸਰ ਨੇ ਮੈਂ ਖਾਸ ਤੌਰ ਤੇ ਉਹਨਾਂ ਦਾ ਮੈਂਸ਼ਨ ਕਰਨਾ ਚਾਹਾਂਗਾ ਅਸ਼wini ਗੋਤਿਆਲ ਜੀ ਕੇ ਜਿਨ੍ਹਾਂ ਨੇ ਆਪਣੀ ਸਾਰੀ ਟੀਮ ਦੇ ਨਾਲ ਐਸਪੀ ਤੋਂ ਲੈ ਕੇ ਡੀਐਸਪੀ ਔਰ ਨੀਚੇ ਤੱਕ ਕੱਲੇ-ਕੱਲੇ ਕਾਂਸਟੇਬਲ ਦਾ ਮੈਂ ਧੰਨਵਾਦ ਕਰਨਾ ਚਾਹਾਂਗਾ ਉਹਨਾਂ ਦੀ ਪ੍ਰਸ਼ੰਸਾ ਕਰਨੀ ਚਾਹਾਂਗਾ ਕਿ ਕਿਸ ਮਟੀਕਲਸ ਤਰੀਕੇ ਦੇ ਨਾਲ ਕਿਸ ਸ਼ਾਨਦਾਰ ਤਰੀਕੇ ਦੇ ਨਾਲ ਚਾਹੇ ਉਹਨਾਂ ਚੋਰਾਂ ਨੇ ਉਹਨਾਂ ਪਾਪੀਆਂ ਨੇ ਪਾਪ ਕਰਨ ਦੇ ਵਿੱਚ ਤੇ ਉਹਦੇ ਗੁਨਾਹ ਦੇ ਨਿਸ਼ਾਨ ਮਟਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਸੀਗੀ ਪਰ ਵਿਦਿਨ ਵਿਦਿਨ ਅ ਵੀਕ ਵਿਦਿਨ 7 ਡੇਸ ਇੱਕ ਇੰਟਰ ਸਟੇਟ ਗੈਂਗ ਜਿਹੜੇ ਬੰਦੇ ਕੁਝ ਘੰਟੇ ਪਹਿਲਾਂ ਪੰਜਾਬ ਦੀ ਜੂਹ ਦੇ ਵਿੱਚ ਐਂਟਰ ਕੀਤੇ ਔਰ ਕੁਝ ਘੰਟੇ ਦੇ ਦੌਰਾਨ ਹੀ ਪੰਜਾਬ ਦੇ ਵਿੱਚੋਂ ਨਿਕਲ ਗਏ ਉਹਨਾਂ ਨੇ ਉਹ ਉੱਥੇ ਸਮਾਨ ਵੇਚ ਵੀ ਦਿੱਤਾ ਪਿਘਲਾ ਵੀ ਦਿੱਤਾ ਤੇ ਅੱਜ ਉਸ ਗੈਂਗ ਦੇ ਚਾਰ ਸਰਗਣਿਆਂ ਨੂੰ ਚਾਰ ਕਲਪਰੇਟਸ ਨੇ ਜਿਹੜੇ ਉਹਨਾਂ ਨੂੰ ਪੁਲਿਸ ਨੇ ਸਾਇੰਟੀਫਿਕਲੀ ਟੈਕਨੀਕਲੀ ਔਰ ਹਿਊਮਨ ਇੰਟੈਲੀਜੈਂਸ ਦੇ ਬੇਸਿਸ ਦੇ ਉੱਪਰ ਕਿਸ ਤਰੀਕੇ ਦੇ ਨਾਲ ਟਰੈਕ ਕੀਤਾ ਮੈਂ ਸਮਝਦਾ ਕਿ ਇਹ ਵੀ ਇੱਕ ਇੱਕ ਬੜੀ ਕਾਮਯਾਬ ਬਲੌਕਬਸਟਰ ਫਿਲਮੀ ਸਕ੍ਰਿਪਟ ਵਾਲੀ ਜਿਹੜੀ ਕਹਾਣੀ ਹੈ ਉਹ ਪੰਜਾਬ ਪੁਲਿਸ ਨੇ ਔਰ ਖੰਨਾ ਪੁਲਿਸ ਨੇ ਐਸਐਸਪੀ ਅਸ਼wini ਗੋਤਿਆਲ ਦੀ ਰਹਿਨਮਾਈ ਦੇ ਵਿੱਚ ਉਹ ਅੱਜ ਸਕ੍ਰਿਪਟ ਹੈ ਜਿਹੜੀ ਉਹ ਇੱਕ ਨਵਾਂ ਕੀਰਤੀਮਾਨ ਹੈ ਜਿਹੜਾ ਉਹ ਸਥਾਪਿਤ ਕਰ ਦਿੱਤਾ ਇਹੋ ਜਿਹਾ ਇਹੋ ਜਿਹਾ ਇੰਨੀ ਫਾਸਟ ਟਰੈਕ ਮੋਡ ਦੇ ਵਿੱਚ ਇੰਨੀ ਜਲਦੀ ਇਹੋ ਜਿਹਾ ਕ੍ਰਾਈਮਨਲਸ ਨੂੰ ਜਿਹੜੇ ਕਿ ਜਿਹੜੇ ਕਿ ਲੰਬੇ ਸਮੇਂ ਤੋਂ ਪੁਲਿਸ ਨੋਰ ਕਾਨੂੰਨ ਨੂੰ ਡੋਜ ਕਰ ਰਹੇ ਨੇ ਧੋਖਾ ਦੇ ਰਹੇ ਨੇ ਅੱਖਾਂ ਦੇ ਵਿੱਚ ਘੱਟਾ ਪਾ ਰਹੇ ਨੇ ਜਿਹੜਾ ਅੱਜ ਦੱਸਿਆ ਗਿਆ ਐਸਐਸਪੀ ਵੱਲੋਂ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਉਹਨਾਂ ਦਾ ਮੇਨ ਮੁਖ ਸਰਗਨਾ ਹੈ ਉਹਦੇ ਉੱਪਰ 10 ਪਰਚੇ ਆਲਰੇਡੀ ਚੱਲ ਰਹੇ ਨੇ ਦੋ ਪਰਚੇ ਨੇ ਜਿਹੜੇ ਉਹ ਰਿਪੋਰਟ ਹੀ ਨਹੀਂ ਹੋਏ ਸੀਗੇ ਔਰ ਆਉਣ ਵਾਲੇ ਇੱਕ ਜਾਂ ਦੋ ਦਿਨਾਂ ਦੇ ਵਿੱਚ ਉਸੇ ਗਰੁੱਪ ਦੀ ਉਸੇ ਗੈਂਗ ਦੀ ਕਰਨਾਟਕਾ ਦੇ ਦੋ ਮੰਦਰਾਂ ਦੇ ਵਿੱਚ ਚੋਰੀ ਕਰਨ ਦੀ ਵਾਰਦਾਤ ਨੂੰ ਉਹ ਪਲਾਨ ਕਰ ਰਹੇ ਸੀਗੇ ਜਿਹੜੀ ਕਿ ਇਹਨਾਂ ਅਰੈਸਟਾਂ ਦੇ ਨਾਲ ਉਹ ਅਵੋਇਡ ਹੋਈ ਹੈ ਉਹ ਅਵਰਟ ਹੋਈ ਹੈ ਸੋ ਮੈਂ ਸਮਝਦਾ ਕਿ ਇਹ ਬਹੁਤ ਵੱਡੀ ਕਾਮਯਾਬੀ ਹੈ ਪੰਜਾਬ ਸਰਕਾਰ ਦੀ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਜਿਨ੍ਹਾਂ ਦੀਆਂ ਸਖਤ ਡਾਇਰੈਕਸ਼ਨਾਂ ਦੇ ਤਹਿਤ ਔਰ ਯੋਗ ਅਗਵਾਈ ਦੇ ਹੇਠ ਇਹ ਕੰਮ ਹੋਇਆ ਔਰ ਖਾਸ ਤੌਰ ਤੇ ਪੰਜਾਬ ਪੁਲਿਸ ਜਿਹਦਾ ਕਿ ਇੱਕ ਬੇਮਿਸਾਲ ਟਰੈਕ ਰਿਕਾਰਡ ਹੈ ਠੀਕ ਹੈ ਕਿ ਜਦੋਂ ਕੋਈ ਕੋਈ ਵੀ ਕ੍ਰਾਈਮ ਹੋ ਜਾਂਦਾ ਕੋਈ ਵੀ ਵਾਰਦਾਤ ਹੋ ਜਾਂਦੀ ਹੈ ਉਦੋਂ ਜਰਨਲ ਟੈਂਡੈਂਸੀ ਹੈ ਜਿਹੜੀ ਜਰਨਲ ਉਹਦਾ ਗੁੱਸਾ ਹੈ ਜਿਹੜਾ ਪਬਲਿਕ ਦਾ ਉਹ ਪੁਲਿਸ ਉੱਪਰ ਫੁੱਟਦਾ ਪਰ ਇਹੋ ਜੇ ਕ੍ਰਾਈਮ ਨੂੰ ਜਿਹੜਾ ਕਿ ਅੱਜ ਅੱਜ ਬਾਹਰਲੀਆ ਸਟੇਟਾਂ ਦੇ ਵਿੱਚ ਬੈਠ ਕੇ ਬੰਦਾ ਟਰੈਕ ਕਰਿਆ ਵੀ ਮੈਂ ਖੰਨੇ ਦੇ ਵਿੱਚ ਆ ਕੇ ਸਟ੍ਰਾਈਕ ਕਰਨਾ ਖੰਨੇ ਨਾਲ ਲੈਣਾ ਦੇਣਾ ਕੋਈ ਨਹੀਂ ਹੈਗਾ ਜਿਹਦਾ ਕੋਈ ਲੀਡ ਨਾ ਪਿਛਲਾ ਹਿਸਟਰੀ ਹੋਵੇ ਤੇ ਨਾ ਕੋਈ ਟਰੈਕ ਰਿਕਾਰਡ ਹੋਵੇ ਨਾ ਕੋਈ ਪੈੜਾ ਹੋਣਾ ਉਹ ਜੇ ਕੇਸ ਨੂੰ ਉਹ ਜੇ इमोਸ਼ਨਲੀ ਰਿਲੀਜੀਅਸਲੀ ਸੈਂਟੀਮੈਂਟਲ ਕੇਸ ਨੂੰ ਹੈਂਡਲ ਕਰਨਾ ਤੇ ਟੈਕਲ ਕਰਨਾ ਮੈਂ ਸਮਝਦਾ ਕਿ ਇੱਕ ਬੇਮਿਸਾਲ ਉਪਲਬਧੀ ਹੈ ਜਿਹੜੀ ਉਹ ਪੰਜਾਬ ਪੁਲਿਸ ਵੱਲੋਂ ਖੰਨਾ ਪੁਲਿਸ ਵੱਲੋਂ ਔਰ ਚੰਡੀਗੜ੍ਹ ਤੋਂ ਵੀ ਇੱਕ ਜਿਹੜਾ ਕਲਪਰੇਟ ਹੈ ਉਹ ਅਰੈਸਟ ਹੋਇਆ ਇਹਦੇ ਵਿੱਚ ਕੋਈ ਬੈਂਗਲੌਰ ਤੋਂ ਹੈ ਕੋਈ ਮਹਾਰਾਸ਼ਟਰਾ ਤੋਂ ਹੈ ਉੱਤਰਾਖੰਡ ਤੋਂ ਹੈ ਹਰਿਆਣੇ ਤੋਂ ਐ ਕਈ ਸਟੇਟਾਂ ਦੇ ਜਿਹੜੇ ਕ੍ਰਾਈਮਨਲਸ ਨੇ ਉਹਨਾਂ ਨੇ ਰਲ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਤੇ ਉਹਨਾਂ ਵਿੱਚੋਂ ਪੰਜ ਚਾਰ ਨੇ ਜਿਹੜੇ ਉਹ ਅਰੈਸਟ ਕਰ ਲਏ ਗਏ ਨੇ ਉਹ ਜਿਹੜਾ ਸੁਨਿਆਰਾ ਇਹ ਮਾਲ ਗਲਾਉਂਦਾ ਸੀਗਾ ਤੇ ਵੇਚਦਾ ਸੀਗਾ ਉਹ ਵੀ ਅਰੈਸਟ ਕਰ ਲਏ ਗਏ ਸਿਰਫ ਇੱਕ ਕ੍ਰਾਈਮਨਲ ਰਹਿ ਗਿਆ ਜਿਹੜਾ ਕਿ ਉਹ ਵੀ ਬੜੀ ਜਲਦੀ ਹੀ ਪੁਲਿਸ ਦੇ ਕਾਬੂ ਹੈ ਜਿਹੜਾ ਉਹ ਆ ਜਾਏਗਾ ਸੋ ਮੇਰਾ ਅ ਅੱਜ ਦੀ ਇਸ ਮੀਟਿੰਗ ਦਾ ਇਸ ਸਪੈਸੀਫਿਕ ਤੁਹਾਨੂੰ ਪਹਿਲਾਂ ਵੀ ਅ ਮਿਲ ਚੁੱਕੇ ਹੋਣਗੇ ਪਰ ਮੇਰਾ ਐਜ਼ ਅ ਐਜ਼ ਅ ਸਟੇਟ ਰਿਪਰੈਜ਼ੈਂਟੇਟਿਵ ਪੰਜਾਬ ਸਰਕਾਰ ਦਾ ਹਿੱਸਾ ਹੋਣ ਦੇ ਨਾਤੇ ਔਰ ਆਪਣੇ ਸਾਥੀਆਂ ਦੇ ਨਾਲ ਮਕਸਦ ਸਿਰਫ ਇੱਕ ਹੈ ਕਿ ਉਹਨਾਂ ਲੋਕਾਂ ਨੂੰ ਜਿਨ੍ਹਾਂ ਦੀਆਂ ਭਾਵਨਾਵਾਂ আহত ਹੋਈਆਂ ਸੀਗੀਆਂ ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੂਗਾ ਕਿ ਤੁਹਾਡਾ ਵੀ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸੀਐਮ ਸਾਹਿਬ ਵੱਲੋਂ ਸਰਕਾਰ ਵੱਲੋਂ ਪੁਲਿਸ ਵੱਲੋਂ ਔਰ ਸਮਾਜ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਪੇਸ਼ੈਂਸ ਰੱਖੀ ਤੁਸੀਂ ਸਬਰ ਰੱਖਿਆ ਮੈਂ ਨੀਵ ਜੀ ਬਾਲੀ ਸਾਹਿਬ ਉਚੇਚੇ ਤੌਰ ਤੇ ਇਹਦੇ ਚ ਖਾਸ ਤੌਰ ਤੇ ਧੰਨਵਾਦ ਸਾਡੇ ਲੋਕਲ ਐਮ ਐਲ ਏ ਤਰਨਪੀ ਸੋਨ ਜੀ ਦਾ ਔਰ ਗੋਸ਼ਨ ਛਾਵੜਾ ਜੀ ਉਹਨਾਂ ਜਿਨ੍ਹਾਂ ਸੋਨ ਸਾਹਿਬ ਉਹਨਾਂ ਨੂੰ ਜਦੋਂ ਇਹ ਚੋਰੀ ਹੋਈ ਇਮੀਡੀਏਟਲੀ 15 ਮਿੰਟ ਬਾਅਦ ਪਹੁੰਚੇ ਔਰ ਬੜੇ ਪੇਸ਼ੈਂਟਲੀ ਬੜੇ ਕਾਮ ਤਰੀਕੇ ਦੇ ਨਾਲ ਉਹਨਾਂ ਨੇ ਹੈਂਡਲ ਕੀਤਾ ਸਾਰੇ ਸਾਥੀਆਂ ਨੂੰ ਲੂਪ ਦੇ ਵਿੱਚ ਲਿਆ ਜਿਸ ਦੀ ਵਜ੍ਹਾ ਕਰਕੇ ਪੰਜਾਬ ਦੇ ਵਿੱਚ ਜਾਂ ਖੰਨਾ ਦੇ ਵਿੱਚ ਕਿਸੇ ਤਰੀਕੇ ਦੀ ਵੀ ਕੋਈ ਕੋਈ ਪ੍ਰੋਟੈਸਟ ਜਾਂ ਕੋਈ ਅਨਸੁਖਾਵੀ ਘਟਨਾ ਨਹੀਂ ਹੋਈ ਇਹ ਠੀਕ ਹੈ ਕਿ ਜਦੋਂ ਇਹੋ ਜਿਹੀ ਕੋਈ ਘਟਨਾ ਵਾਪਰ ਜਾਂਦੀ ਹੈ ਤੇ ਭਾਵਨਾਵਾਂ ਆਹ ਜ਼ਰੂਰ ਹੁੰਦੀਆਂ ਨੇ ਪਰ ਕਿਸੇ ਚੋਰ ਦਾ ਕਿਸੇ ਗੁਨਾਹਗਰ ਦਾ ਕੋਈ ਧਰਮ ਮਜ਼ਬ ਨਹੀਂ ਹੁੰਦਾ ਹੈਗਾ ਇੰਨਾ ਹੀ ਚੋਰਾਂ ਨੇ ਇੰਨਾ ਹੀ ਇਸੇ ਹੀ ਗੈਂਗ ਨੇ ਸਾਈ ਮੰਦਰ ਦੇ ਵਿੱਚ ਵੀ ਚੋਰੀ ਕੀਤੀ ਹੈ ਸਾਊਥ ਦੇ ਵਿੱਚ ਇੰਨਾ ਹੀ ਚੋਰਾਂ ਨੇ ਦਿੱਲੀ ਦੇ ਵਿੱਚ ਗੁਰੂ ਘਰ ਦੇ ਵਿੱਚ ਵੀ ਚੋਰੀ ਕੀਤੀ ਹੈ ਇੰਨਾ ਹੀ ਚੋਰਾਂ ਨੇ ਬਹੁਤ ਸਾਰੇ ਮੰਦਰਾਂ ਦੇ ਵਿੱਚ ਵੀ ਚੋਰੀ ਕੀਤੀ ਹੈ ਸੋ ਇਹੋ ਜਿਹੇ ਲੋਕਾਂ ਦਾ ਕੋਈ ਦੀਨ ਇਮਾਨ ਧਰਮ ਨਹੀਂ ਹੁੰਦਾ ਹੈਗਾ ਉਹਨਾਂ ਦਾ ਮਕਸਦ ਸਿਰਫ ਔਰ ਸਿਰਫ ਪੈਸਾ ਹੁੰਦਾ ਹੈ ਸੋ ਮੇਰੀ ਤੁਹਾਨੂੰ ਸਮੁੱਚੇ ਪੰਜਾਬ ਦੇ ਸਾਰੇ ਸਾਡੇ ਮੇਰੇ ਹਿੰਦੂ ਵੀਰਾਂ ਨੂੰ ਜਾਂ ਸਾਰੇ ਸਮਾਜ ਨੂੰ ਜਿਨ੍ਹਾਂ ਦੇ ਭਾਵਨਾਵਾਂ ਆहत ਹੋਈਆਂ ਉਹਨਾਂ ਨੂੰ ਵੀ ਮੈਂ ਧੰਨਵਾਦ ਕਰਨਾ ਚਾਹੁੰਗਾ ਕਿ ਉਹਨਾਂ ਨੇ ਬੜੀ ਪੇਸ਼ੈਂਸ ਦੇ ਨਾਲ ਸਰਕਾਰ ਦਾ ਤੇ ਪੁਲਿਸ ਦਾ ਸਾਥ ਦਿੱਤਾ ਔਰ ਔਰ ਖਾਸ ਤੌਰ ਤੇ ਮੰਦਰ ਕਮੇਟੀ ਦਾ ਔਰ ਜਿਹੜੀ ਉੱਥੇ ਐਕਸ਼ਨ ਕਮੇਟੀ ਬਣੀ ਸੀਗੀ ਜਿਹਦੇ ਸਾਰੀਆਂ ਪਾਰਟੀਆਂ ਦੇ ਲੋਕ ਸੀਗੇ ਸਾਰਿਆਂ ਨੇ ਬੜਾ ਸਾਥ ਦਿੱਤਾ ਜਦੋਂ ਅਸੀਂ ਸਾਰੇ ਉੱਥੇ ਮਿਲਣ ਗਏ ਸੀ ਉਹਨਾਂ ਨੂੰ ਮੈਂ ਇਹਦੇ ਨਾਲ ਨਾਲ ਹੀ ਮੈਂ ਇੱਕ ਹੋਰ ਵੀ ਗੁਜ਼ਾਰਿਸ਼ ਕਰਨੀ ਚਾਹੂਗਾ ਕਿ ਪ੍ਰੀਵੈਂਸ਼ਨ ਇਜ਼ ਬੈਟਰ ਥੈਨ ਕਿਉਰ ਇਲਾਜ ਨਾਲੋਂ ਬਚਾਓ ਜ਼ਿਆਦਾ ਇੰਪੋਰਟੈਂਟ ਹੈ ਜਿਨਨੇ ਇਹੋ ਜਿਹਾਂ ਪਵਿੱਤਰ ਸਥਾਨ ਹੈਗੇ ਜਿੱਥੇ ਵੈਲਿਊਏਬਲਸ ਨੇ ਚਾਹੇ ਉਹ ਗੁਰੂ ਘਰ ਨੇ ਚਾਹੇ ਮੰਦਿਰ ਨੇ ਚਾਹੇ ਮਸਜਿਦ ਨੇ ਚਾਹੇ ਉਹ ਗਿਰਜਾ ਘਰ ਨੇ ਜਾਂ ਕੋਈ ਹੋਰ ਫੇਥ ਦੇ ਕੋਈ ਵਿਸ਼ਵਾਸ ਦੇ ਕੋਈ ਸਥਾਨ ਹੈਗੇ ਉੱਥੇ ਪਲੀਜ਼ ਤੁਸੀਂ ਆਪਣੀ ਜਿਹੜੀ ਮਾਨਿਟਰਿੰਗ ਹੈ ਥਰੂ ਸੀਸੀਟੀਵੀ ਕੈਮਰਾਜ਼ ਜਾਂ ਥਰੂ ਮੈਨੂਅਲ ਜਿਹੜੀ ਉਹਦੀ ਸੇਫਟੀ ਹੈ ਉਹ ਜ਼ਰੂਰ ਕਰੋ ਜੇ ਕਿਸੇ ਅ ਕਿਸੇ ਨੇ ਕੰਮ ਕਰਾਉਣੇ ਕਰਦੇ ਵਿੱਚ ਅਜ ਐਸਐਸਪੀ ਖੰਨਾ ਨੇ ਵੀ ਬੇਨਤੀ ਕੀਤੀ ਹੈ ਕੋਈ ਕੰਮ ਕਰਾਉਣੇ ਕੋਈ ਬਾਹਰੀ ਵਰਕ ਫੋਰਸ ਨੂੰ ਤੁਸੀਂ ਕਰਾਉਣਾ ਚਾਹੁੰਦੇ ਹੋ ਤਾਂ ਉਹਨਾਂ ਦੀ ਵੈਰੀਫਿਕੇਸ਼ਨ ਹੈ ਜਿਹੜੀ ਉਹ ਲੋਕਲ ਪੁਲਿਸ ਸਟੇਸ਼ਨ ਤੋਂ ਲੋਕਲ ਸਾਂਝ ਕੇਂਦਰ ਤੋਂ ਜਾ ਕੇ ਕਰਾਓ ਇਹਦੇ ਨਾਲ ਆਪਣਾ ਲੋਕਾਂ ਦਾ ਖੁਦ ਆਪਣਾ ਹੀ ਫਾਇਦਾ ਇਹਦੇ ਨਾਲ ਪ੍ਰੀਵੈਂਸ਼ਨ ਹੈ ਜਿਹੜੀ ਉਹ ਕ੍ਰਾਈਮ ਦੀ ਹੋਊਗੀ ਸੋ ਇੱਕ ਵਾਰ ਫੇਰ ਤੋਂ ਸਮੁੱਚੇ ਉਹਨਾਂ ਸਾਥੀਆਂ ਦਾ ਜਿਨ੍ਹਾਂ ਨੇ ਬੜੀ ਪੇਸ਼ੈਂਸ ਦੇ ਨਾਲ ਪੰਜਾਬ ਪੁਲਿਸ ਦਾ ਤੇ ਪੰਜਾਬ ਸਰਕਾਰ ਦਾ ਸਾਥ ਦਿੱਤਾ ਸਾਰੀ ਮੰਦਰ ਕਮੇਟੀ ਦਾ ਸਾਰੇ ਹਿੰਦੂ ਸੰਗਠਨਾਂ ਦਾ ਜਿਨ੍ਹਾਂ ਨੇ ਉਸ ਦਿਨ ਸਾਡੇ ਨਾਲ ਮੁਲਾਕਾਤ ਕੀਤੀ ਸੀਗੀ ਸਾਰੀ ਪੰਜਾਬ ਪੁਲਿਸ ਦਾ ਖੰਨਾ ਪੁਲਿਸ ਦਾ ਸੀਐਮ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਰਨ ਦੇ ਲਈ ਅੱਜ ਇੱਥੇ ਆਇਆ ਕਿ ਇੱਕ ਇੱਕ ਹੋਰ ਜੋ ਪਿਛਲੇ ਸਮਿਆਂ ਦੇ ਵਿੱਚ ਭਾਵਨਾਵਾਂ ਨੂੰ ਸੱਟਾਂ ਲੱਗਦੀਆਂ ਰਹੀਆਂ ਇੱਕ ਹੋਰ ਵੱਡਾ ਵੱਡੀ ਸੱਟ ਨਾ ਲੱਗੇ ਉਸ ਤੋਂ ਬਚਤ ਹੈ ਜਿਹੜੀ ਉਹ ਪੰਜਾਬ ਪੁਲਿਸ ਦੀ ਇਸ ਕਾਰਵਾਈ ਨੇ ਕੀਤੀ ਸੋ ਉਹਨਾਂ ਸਾਰਿਆਂ ਦਾ ਧੰਨਵਾਦ ਵੀ ਹੈ ਤੇ ਪੰਜਾਬ ਪੁਲਿਸ ਨੂੰ ਮੁਬਾਰਕਬਾਦ ਵੀ ਹੈ ਕਿ ਉਹਨਾਂ ਨੇ ਇਸ ਆਲ ਇੰਪੋਰਟੈਂਟ ਕੇਸ ਨੂੰ ਬੜੇ ਸੋਹਣੇ ਸੁਚੱਜੇ ਤਰੀਕੇ ਦੇ ਨਾਲ ਹੈਂਡਲ ਕੀਤਾ ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ ਹਾਂ ਜੀ ਜੀ ਰੋਮੀ ਨਾਮ ਦਾ ਅਰਗੇਂਜ਼ਰ ਜਿਹਨੇ ਨਾ ਬਬਰੀ ਕੀਤਾ ਹੈ ਨਾ ਉਹ ਪੰਜਾਬ ਪੁਲਿਸ ਲੈ ਕੇ ਆਰੀ ਹੋਂਕੋ ਦੇਖੋ ਮੈਂ ਜਿਵੇਂ ਕਿਹਾ ਕਿ where there is will there is way ਜਿੱਥੇ ਚਾਹ ਵਾਹਰਾ ਜਿਹੜਾ ਕ੍ਰਿਮੀਨਲ ਹੈ ਜਿਹੜਾ ਗੈਂਗਸਟਰ ਹੈ ਉਹ ਚਾਹੇ ਜਿੰਨਾ ਮਰਜ਼ੀ ਤੇਜ਼ ਤਰਾਰ ਕਿਉਂ ਨਾ ਹੋਵੇ ਪਰ ਕਾਨੂੰਨ ਦੇ ਹੱਥਾਂ ਤੋਂ ਤੋਂ ਨਹੀਂ बच ਸਕਦਾ ਹੈਗਾ ਪਿਛਲੇ ਸਮਿਆਂ ਦੇ ਵਿੱਚ ਪਿਛਲੀਆਂ ਸਰਕਾਰਾਂ ਦੇ ਸਮੇਂ ਗੈਂਗਸਟਰਿਜ਼ਮ ਜਿਹੜਾ ਕਦੇ ਪੰਜਾਬ ਦੇ ਲੋਕਾਂ ਨੇ ਸੁਣਿਆ ਵੀ ਨਹੀਂ ਸੀਗਾ ਉਹ ਉਹਦਾ ਬਹੁਤ ਵਾਧਾ ਹੋਇਆ ਉਹਦੇ ਵਿੱਚ ਬਹੁਤ ਪਰਫੁੱਲਿਤ ਉਹ ਹੋਇਆ ਪਰ ਇਹਨਾਂ ਨੂੰ ਖਤਮ ਕਰਨ ਦੇ ਲਈ ਪੰਜਾਬ ਸਰਕਾਰ ਮਾਨਸਾਬ ਦੀ ਅਗਵਾਈ ਦੇ ਵਿੱਚ ਪੰਜਾਬ ਪੁਲਿਸ ਉਹ ਪੰਜਾਬ ਪੁਲਿਸ ਦੀ ਸਟਰੋਂਗ ਫੋਰਸ ਜਿਹਨੇ ਜਿਹਨੇ ਅੱਤਵਾਦ ਖਤਮ ਕਰ ਦਿੱਤਾ ਜੜੋਂ ਪੱਟ ਕੇ ਖਤਮ ਕਰ ਦਿੱਤਾ ਜਿਹੜਾ ਵੀ ਵਿਅਕਤੀ ਪੰਜਾਬ ਦੇ ਅਮਨ ਸ਼ਾਂਤੀ ਦੇ ਨਾਲ ਭਾਈਚਾਰਕ ਸਾਂਝ ਦੇ ਨਾਲ ਪੀਸਫੁਲ ਐਟਮੋਸਫੀਅਰ ਦੇ ਨਾਲ ਖੇਲਵਾੜ ਕਰੇਗਾ ਉਹ ਦੁਨੀਆ ਦੇ ਕਿਸੇ ਖੱਡ ਦੇ ਵਿੱਚ ਜਾ ਕੇ ਲੁਕ ਜੇ ਚਾਹੇ ਉਹ ਪਤਾਲ ਦੇ ਵਿੱਚ ਲੁਕ ਜੇ ਉਹਨੂੰ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਹੈ ਜਿਹੜੀ ਉਹਨੂੰ ਉਥੋਂ ਕੱਢ ਕੇ ਲਿਆ ਕੇ ਸਜ਼ਾ ਦੇਣ ਦੇ ਲਈ ਵਚਨਬੱਧ ਹੈ। ਮਮਨ ਜੀ ਯਾ ਕਲੀਅਰ ਹੋਇਆ ਕਿ ਜਿਹੜਾ ਇਹ ਗਰੋਹ ਸੀ ਇਹਨਾਂ ਨੇ ਜਾਣ ਬੁੱਝ ਕੇ ਮੂਰਤੀਆਂ ਸਾੜ ਦਿੱਤੀਆਂ। ਸਾਧੂ ਭਾਵਨਾਵਾਂ ਜਿਹੜੀਆਂ ਨੇ ਆਹਤ ਹੋ ਸਕਣ ਮਾਹੌਲ ਖਰਾਬ ਹੋ ਸਕੇ। ਨਹੀਂ ਦੇਖੋ ਇਸ ਤਰ੍ਹਾਂ ਕਿ ਜਿੰਨੇ ਮੈਨੂੰ ਡੀਜੀਪੀ ਪੰਜਾਬ ਤੋਂ ਔਰ ਐਸਐਸਪੀ ਖੰਨਾ ਤੋਂ ਜਿੰਨੀ ਇਨਫਾਰਮੇਸ਼ਨ ਹਜੇ ਤੱਕ ਮਿਲੀ ਹੈ ਵੈਸੇ ਤਾਂ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਫਰਦਰ ਇਨਵੈਸਟੀਗੇਸ਼ਨ ਨੂੰ ਫੇਰ ਪਤਾ ਲੱਗੇਗਾ। ਪਰ ਇਹਨਾਂ ਲੋਕਾਂ ਦਾ ਹਜੇ ਤੱਕ ਹੋ ਜਾ ਕੋਈ ਮੋਟਿਵ ਨਹੀਂ ਨਜ਼ਰ ਆਇਆ ਹੈਗਾ। ਇਹਨਾਂ ਦਾ ਮੋਟਿਵ ਸਿਰਫ ਔਰ ਸਿਰਫ ਜਿਹੜੇ ਵੈਲਿਊਏਬਲ ਸੀਗੇ ਚਾਂਦੀ ਸੋਨਾ ਉਹਨਾਂ ਨੂੰ ਚੋਰੀ ਕਰਨ ਦਾ ਸੀਗਾ ਜਦੋਂ ਜਿਹੜੇ ਸ਼ਿਵਲਿੰਗ ਜੀ ਦੇ ਉੱਪਰ ਜਿਹੜਾ ਆਪਣਾ ਚਾਂਦੀ ਦਾ ਦੀ ਪਲੇਟਿੰਗ ਹੋਈ ਹੋਈ ਸੀਗੀ ਪਤਰਾ ਚੜਿਆ ਹੋਇਆ ਸੀਗਾ ਉਹ ਜਦੋਂ ਨਹੀਂ ਉਹਨਾਂ ਤੋਂ ਲਿਆਏਗਾ ਉਹਨਾਂ ਨੇ ਤੋੜ ਦਿੱਤਾ ਇਹੀ ਕੰਮ ਹੈ ਜਿਹੜਾ ਇਹਨਾਂ ਦਾ ਪਿਛਲੇ 10 ਚੋਰੀਆਂ ਦੇ ਵਿੱਚ ਵੀ ਮੋਡਸ ਪਰੈਂਡ ਜਿਹੜੀ ਉਹ ਰਹੀ ਹੈ ਸੋ ਮੈਨੂੰ ਨਹੀਂ ਲੱਗਦਾ ਹੈਗਾ ਇਹ ਜੇ ਜਿੰਨੀ ਕੁ ਪੁਲਿਸ ਕੋਲੇ ਦੀ ਰੀਡਿੰਗ ਹੈ ਕਿ ਇਹ ਜਾ ਕੋਈ ਕਿਸੇ ਦੀਆਂ ਭਾਵਨਾਵਾਂ ਨੂੰ ਆਹਤ ਕਰਨ